ਭੂਤ ਪ੍ਰੇਤ ਹੁੰਦੇ ਨੇ? ਤੁਸੀਂ ਕਿਹਾ ਭੂਤ ਪ੍ਰੇਤ ਕਈ ਵਾਰ
ਸਭ ਕੁਝ ਹੁੰਦਾ ਆ। ਭੂਤ ਪ੍ਰੇਤ ਜਿੰਦਾ ਰੂਪ 'ਚ ਵੀ ਹੁੰਦੇ ਆ।
ਜਿੰਦਾ ਰੂਪ ਚ ਕਿੱਦਾਂ ਹੁੰਦੇ?
ਹੁਣ ਦੇਖੋ, ਜਿਹੜੇ ਬੰਦੇ ਆਮ ਨਾਰਮਲ ਲੋਕਾਂ ਨੂੰ ਜਾ ਕੇ ਮਾਰ ਦਿੰਦੇ ਆ, ਉਹ ਭੂਤਾਂ ਤੋਂ ਘੱਟ ਥੋੜ੍ਹੀ ਆ। ਕਤਲ ਕਰ ਦਿੰਦੇ ਆ, ਔਰਤਾਂ ਦੇ ਬੱਚਿਆਂ ਦੇ ਕਤਲ ਕਰ ਦਿੰਦੇ ਆ, ਔਰਤਾਂ ਬਲਾਤਕਾਰ ਕਰਦੇ ਆ, ਉਹ ਭੂਤ ਪ੍ਰੇਤਾਂ ਘੱਟ ਥੋੜ੍ਹੀ ਆ। ਤੁਸੀਂ ਉਹਨਾਂ ਨੂੰ ਚੰਗੇ ਬੰਦੇ ਮੰਨਦੇ ਹੋ, ਭੂਤ ਪ੍ਰੇਤ ਹੀ ਆ। ਤੇ ਭੂਤ ਪ੍ਰੇਤ ਉਹ ਵੀ ਨੇ ਜਿਹੜੇ ਕਿ ਐਸੀਆਂ ਸ਼ਰੀਰਾਂ ਨੂੰ ਲੱਭਦੇ, ਐਸੀ ਸੁਰਤ ਨੂੰ ਲੱਭਦੇ ਆ ਜਿਹੜੇ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਲੋਕਾਂ ਦਾ ਬੁਰਾ ਸੋਚਦੇ ਰਹਿੰਦੇ ਆ, ਕਿਸੇ ਔਰਤ ਦਾ, ਦੂਜੇ ਰਿਸ਼ਤੇਦਾਰ ਦਾ, ਕਿਸੇ ਭਰਾ ਭੈਣ ਦਾ ਬੁਰਾ ਸੋਚਦੇ, ਕਿਸੇ ਦੋਸਤ ਦਾ ਬੁਰਾ, ਦੂਜੇ ਬਿਜ਼ਨਸ ਵਾਲੇ ਦਾ ਬੁਰਾ ਸੋਚਦੇ ਨੇ। ਇਹੋ ਜਿਹੇ ਸ਼ਰੀਰਾਂ ਨੂੰ ਭੂਤ ਪ੍ਰੇਤ ਲੱਭਦੇ ਰਹਿੰਦੇ ਆ। ਉਹ ਫਿਰ ਹਾਂ ਬਿਲਕੁਲ, ਉਹ ਫਿਰ ਜਦੋਂ ਇਹੋ ਜਿਹੇ ਥਾਟ ਤੇ ਉਹ ਵਾਈਬ੍ਰੇਸ਼ਨਸ ਮੈਚ ਹੁੰਦੀਆਂ ਨੇ, ਉਹ ਉਹਨਾਂ 'ਤੇ ਭਾਰੀ ਹੋ ਜਾਂਦੀ ਆ।
ਲੱਭਦੇ ਰਹਿੰਦੇ।
ਉਹ ਫਿਰ ਉਹਨਾਂ ਤੋਂ ਉਹ ਕਰਮ ਕਰਾਉਂਦੇ ਆ ਜੋ ਕਿ ਇਨਸਾਨੀ ਫਿਤਰਤ ਵਾਲੇ ਚੰਗੇ ਬੰਦੇ ਦੀ ਆਦਤਾਂ ਨਹੀਂ।
ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਅਕਸਰ ਅਸੀਂ ਖਬਰਾਂ ਜਿਵੇਂ ਪੜ੍ਹਦੇ ਹਾਂ, ਇਨਸਾਨੀਅਤ ਸ਼ਰਮਸਾਰ ਹੋਈ ਹੈ ਵੀ ਇਹ ਕੰਮ, ਕਈ ਕੰਮ ਇਹੋ ਜਿਹੇ ਹੁੰਦੇ ਅਸੀਂ ਕਹਿੰਦੇ ਹਾਂ ਇਨਸਾਨ ਕਰ ਹੀ ਨਹੀਂ ਸਕਦਾ, ਹੈਵਾਨੀਅਤ ਹੈ।
ਹਾਂਜੀ ਹਾਂਜੀ, ਇਹ ਹੈਵਾਨੀਅਤ ਦਾ, ਹਾਂ ਬਿਲਕੁਲ ਉਹੀ ਹੁੰਦਾ।
ਮੈਂ ਸਵੇਰੇ ਇੱਕ ਅੱਜ ਦੀ ਸਵੇਰੇ ਦੀ ਗੱਲ ਆ, ਮੈਂ ਸਵੇਰੇ ਅਖਬਾਰ ਪੜ੍ਹਦਾ ਪਿਆ ਸੀ ਤਾਂ ਉਸ ਦੇ ਵਿੱਚ 11 ਮਹੀਨੇ ਦੀ ਬੱਚੀ ਨਾਲ ਜਬਰ ਜਨਾਹ ਕੀਤਾ ਅਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ।
ਹੁਣ ਦੇਖੋ, ਹਾਂ ਦੇਖ ਲਓ, ਇਹ ਹੁਣ ਸ਼ੈਤਾਨ ਦਾ ਹੀ ਕੰਮ ਆ, ਹੈਵਾਨ ਦੇ ਭੂਤ ਦਾ ਹੀ ਕੰਮ ਆ, ਉਹ ਗਲਤ ਨੈਗੇਟਿਵਿਟੀ ਦਾ ਹੀ ਕੰਮ ਆ। ਕੌਣ ਕਰ ਸਕਦਾ? ਤੁਸੀਂ ਕਰੋਗੇ ਇੱਦਾਂ ਦਾ ਕੰਮ? ਮੈਂ ਕਰੂੰਗਾ? ਕਿਉਂਕਿ ਸੋਚ ਵੀ ਨਹੀਂ ਸਕਦਾ, ਹੈ ਨਾ, ਸੋਚ ਵੀ ਨਹੀਂ ਸਕਦਾ।
ਸੋਚ ਵੀ ਨਹੀਂ ਸਕਦਾ। ਹੂੰ
ਅਤੇ ਇਹਦੇ ਲਈ ਮੈਂ ਕਹਿੰਦਾ ਕਰੜੇ ਕਾਨੂੰਨ ਹੋਣੇ ਚਾਹੀਦੇ ਅਤੇ ਉਹਨੂੰ direct to implement, on the spot implement ਕਰਨ ਦੀ ਲੋੜ ਆ।
ਹੂੰ
ਐਸੇ ਲੋਕਾਂ ਨੂੰ ਤਾਂ ਐਸੀ ਸਜ਼ਾ ਹੋਣੀ ਚਾਹੀਦੀ ਜਿਹਦਾ ਬੰਦਾ ਉਹ ਰੂਹ ਕੰਬ ਜੇ ਵੀ ਇਹ ਕੰਮ ਕਰਨ ਤੋਂ ਪਹਿਲਾਂ, ਸੋਚਣ ਤੋਂ ਪਹਿਲਾਂ, ਠੀਕ ਹੈ।
ਹੂੰ ਹੂੰ
ਕਿਉਂਕਿ ਦੇਖੋ, ਜਿਹੜੇ ਸੰਸਾਰੀ ਰੂਪ 'ਚ ਵੀ ਅਤੇ ਆਤਮਿਕ ਰੂਪ 'ਚ ਵੀ ਦੇਵਤਿਆਂ ਅਤੇ ਰਾਖਸ਼ਾਂ ਦੀਆਂ ਵੀ ਜੰਗ ਯੁੱਧ ਚੱਲਦੇ ਰਹੇ ਆ, ਠੀਕ ਹੈ, ਸੱਚ ਝੂਠ ਦੇ ਜੰਗ ਯੁੱਧ ਚੱਲਦੇ ਰਹੇ ਆ ਅਤੇ ਯੋਧਿਆਂ ਦੇ ਜੰਗ ਯੁੱਧ ਚੱਲਦੇ ਰਹੇ ਆ। ਗੁਰੂ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ ਨੇ, ਜੰਗ ਤਾਂ ਲੜਨੀ ਪਈ ਨਾ।
ਹੂੰ
ਅਤੇ ਖਾਲਸਾ ਸੋਏ ਜੋ ਲੜੇ ਨਿਤ ਜੰਗ। ਹੁਣ ਇੱਥੇ ਖਾਲਸਾ ਕਿਹੜਾ ਆ ਜਿਹੜਾ ਇਹ ਨਹੀਂ ਕਿ ਉਹ ਜੰਗ ਯੋਧੀ, ਹੁਣ ਇਸ ਵਕਤ ਤਾਂ ਜੰਗ ਹੋ ਨਹੀਂ ਰਹੀ, ਪਰ ਆਪਣੀ ਮਨ ਦੇ ਵਿਕਾਰਾਂ ਨਾਲ ਜੰਗ ਚੱਲ ਰਹੀ ਆ, ਹੈ ਨਾ।
ਹੂੰ ਹੂੰ
ਡੇਲੀ ਰੂਟੀਨ ਦੇ ਵਿੱਚ ਇੱਕ ਆਮ ਇਨਸਾਨ ਜਿਹੜਾ ਆ ਜਾਂ ਜਿਹਨੇ ਨਾਮ ਦਾ ਨਾਮ ਲੈ ਰਿਹਾ, ਉਹਦੀ ਵਿਕਾਰਾਂ ਨਾਲ ਡੇਲੀ ਜੰਗ ਹੁੰਦੀ ਆ।
ਹੂੰ
ਕਿਉਂਕਿ ਸਵੇਰੇ ਉੱਠਣ ਤੋਂ ਲੈ ਕੇ, ਇਸ਼ਨਾਨ ਪਾਣੀ ਕਰਨ ਤੋਂ ਲੈ ਕੇ, ਪ੍ਰਮਾਤਮਾ ਦਾ ਨਾਮ ਜਪਣ ਤੋਂ ਲੈ ਕੇ, ਫਿਰ ਜਪਦੇ ਜਪਦੇ ਸਰੀਰ ਕਹਿੰਦਾ ਵੀ ਨਹੀਂ ਬੱਸ ਕਰ ਹੁਣ ਲੇਟ ਜਾ। ਹਰ ਚੀਜ਼ ਦੇ ਥਾਟ ਦੇ ਨਾਲ ਤੁਹਾਡੀ ਜੰਗ ਹੁੰਦੀ ਆ।
ਹੂੰ
ਹਰ ਪੋਜ਼ੀਟਿਵ ਵਾਈਬ੍ਰੇਸ਼ਨ ਦੀ ਨੈਗੇਟਿਵ ਥਾਟ ਦੇ ਨਾਲ ਜੰਗ ਚੱਲਦੀ।
ਹੂੰ
ਉਹ ਜਿਸ ਚੀਜ਼ ਨੂੰ ਤੁਸੀਂ ਬਲੀ ਕਰਦੇ ਜਾਂਦੇ ਹੋ, ਫਿਰ ਹੌਲੀ ਹੌਲੀ ਫਿਰ ਉਹ ਕਹਿੰਦਾ ਯਾਰ, ਪਰ ਮਨ ਨੂੰ ਸਮਝਾਉਣ ਦਾ ਤਰੀਕਾ ਵੀ ਗੁਰਬਾਣੀ 'ਚ ਬੜਾ ਸੋਹਣਾ ਦਿੱਤਾ ਵੀ ਮਨ ਨੂੰ ਦੁਸ਼ਮਣ ਨਾ ਬਣਾਓ, ਉਹਨੂੰ ਮਿੱਤਰ ਬਣਾਓ।
ਹੂੰ ਹੂੰ
ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹੋ।
ਹੂੰ
ਕਹਿੰਦੇ ਨੇ ਵੀ ਯਾਰ ਦੋਸਤ ਬਣਾ ਕੇ ਭਾਵੇਂ ਥੱਪੜ ਮਾਰ ਲਓ, ਕੋਈ ਗੁੱਸਾ ਨਹੀਂ ਕਰਦਾ, ਹੁੰਦਾ ਨਾ। ਤੇ ਉਸੇ ਮਨ ਨੂੰ ਤੁਸੀਂ ਜੇ ਦੁਸ਼ਮਣ ਬਣਾ ਲਓਗੇ, ਉਹ ਤੁਹਾਨੂੰ ਬਾਰ-ਬਾਰ ਗਲਤ ਪਾਸੇ ਲੈ ਕੇ ਜਾਊ। ਪਰ ਜੇ ਮਿੱਤਰ ਬਣਾ ਲਓਗੇ ਤਾਂ ਉਹਨੂੰ ਮਿੱਤਰ ਕੀ ਕਹਿੰਦਾ ਆ? ਮਿੱਤਰ ਕਹਿੰਦਾ ਚੱਲ ਯਾਰ ਕੋਈ ਮਾਰ ਲੈ ਇੱਕ ਵਾਰ ਦੋ ਵਾਰ ਮਾਰ ਤੇ ਕੋਈ ਗੱਲ ਨਹੀਂ ਯਾਰ।
ਹੂੰ
ਫਿਰ ਉਹਨੂੰ ਪਤਾ ਲੱਗਿਆ ਯਾਰ ਇਹਦੀ ਤਾਂ ਆਦਤ ਹੀ ਆ, ਇਹ ਤਾਂ ਇੱਦਾਂ ਹੀ ਬੋਲਦਾ ਰਹਿੰਦਾ ਹੁੰਦਾ ਨਾ।
ਹੂੰ ਹੂੰ
ਕਈ ਵਾਰ ਕਈ ਯਾਰ ਦੋਸਤ ਕਹਿੰਦਾ ਯਾਰ ਇਹਦਾ ਗੁੱਸਾ ਨਾ ਮੰਨ, ਇਹ ਇੱਦਾਂ ਹੀ ਬੋਲਦਾ ਰਹਿੰਦਾ, ਹੈ ਨਾ।
ਇੱਦਾਂ ਹੀ ਬੋਲਦਾ ਰਹਿੰਦਾ।
ਤੇ ਉਸੇ ਤਰੀਕੇ ਉਹ ਮਨ ਵੀ ਫਿਰ ਉਸੇ ਅਵਸਥਾ 'ਚ ਕਈ ਵਾਰ ਆ ਜਾਂਦਾ ਵੀ ਯਾਰ ਇਹਦਾ ਕੀ ਗੁੱਸਾ ਕਰਨਾ, ਕੋਈ ਗੱਲ ਨਹੀਂ, ਰੱਬ ਦਾ ਨਾਮ ਜਪੀ ਜਾਂਦੇ ਇਹਨੂੰ ਕੋਈ, ਠੀਕ ਹੈ।
ਹੂੰ ਹੂੰ
ਉਹ ਹੌਲੀ ਹੌਲੀ ਫਿਰ ਨਿਰਮਲ ਭਾਵ 'ਚ ਆਉਣਾ ਸ਼ੁਰੂ ਹੋ ਜਾਂਦਾ।
ਹੂੰ ਚੰਗੇ ਭੂਤ ਵੀ ਹੁੰਦੇ, ਚੰਗੀਆਂ ਰੂਹਾਂ ਵੀ ਹੁੰਦੀਆਂ।
ਤਰੀਕਾ ਆ ਬਸ। ਜਿਹੜਾ ਚੰਗਾ ਉਹ ਭੂਤ ਨਹੀਂ ਆ। ਭੂਤ ਐਕਚੁਅਲ 'ਚ ਇਹਦੀ ਵਰਣਨ ਵੱਖਰਾ ਵੱਖਰਾ,
ਨਿਕਲ ਜਾ ਥੋੜ੍ਹਾ ਜਿਹਾ ਅੱਗੇ।
ਭੂਤ ਦਾ ਵਰਣਨ ਵੱਖਰਾ ਵੱਖਰਾ। ਭੂਤ ਕਾਲ ਵੀ ਹੈ ਆਪਣਾ ਬੀਤ ਗਿਆ ਜੋ, ਠੀਕ ਹੈ।
ਹੂੰ
ਤੇ ਭੂਤ ਉਹ ਵੀ ਹੈ ਜੋ ਆਪਣਾ ਇਨਸਾਨੀ ਜਾਮਾ ਛੱਡ ਕੇ ਨੈਗੇਟਿਵਿਟੀ ਉਸ ਕਾਲ ਦੇ ਵਿੱਚ ਅੜ ਗਿਆ, ਉਹ ਤੋਂ ਅੱਗੇ ਨਹੀਂ ਵੱਧ ਪਾ ਰਿਹਾ, ਠੀਕ ਹੈ।
ਹੂੰ
ਜੋ ਉਹਨੂੰ ਸਵਾਸ ਮਿਲੇ ਸੀ ਜਾਂ ਉਹਨੇ ਆਤਮ ਹੱਤਿਆ ਕਰ ਲਈ ਜਾਂ ਉਸ ਨਾਲ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਪਾਇਆ, ਠੀਕ ਹੈ, ਤੇ ਉੱਥੇ ਅੜ ਗਿਆ, ਉਸ ਕਾਲ 'ਚ ਉਸ ਡਾਈਮੈਂਸ਼ਨ 'ਚ ਰੁਕ ਕੇ ਬੈਠ ਗਿਆ, ਠੀਕ ਹੈ, ਤੇ ਉਹ ਉਸ ਚੀਜ਼ ਤੋਂ ਅੱਗੇ ਨਹੀਂ ਵੱਧ ਪਾ ਰਿਹਾ, ਉਹ ਭੂਤ ਹੋ ਜਾਂਦਾ।
ਹੂੰ
ਇਹ ਵੀ ਚੀਜ਼ ਆ।
ਪਰ ਕਈ ਤਾਂ ਕਹਿੰਦੇ ਚੰਗੀਆਂ ਰੂਹਾਂ ਵੀ ਹੁੰਦੀਆਂ ਨੇ ਜਿੰਨਾ।
ਚੰਗੀਆਂ ਰੂਹਾਂ ਔਰ ਚੰਗੇ ਭੂਤ ਹੋਣ 'ਚ ਫਰਕ ਹੈ ਨਾ। ਭੂਤ ਕਦੇ ਚੰਗਾ ਨਹੀਂ ਹੈ।
ਭੂਤ ਮਾੜਾ ਹੀ ਹੈ।
ਹਾਂ, ਭੂਤ ਵਰਡ ਹੀ ਮਾੜੇ ਲਈ ਆ, ਰੂਹਾਂ ਜਿਹੜੀਆਂ ਉਹ ਤਾਂ ਚੰਗੇ ਹੈ ਹੀ ਆ, ਠੀਕ ਹੈ।
ਮਾੜਾ। ਹੂੰ ਹੂੰ ਕਈ ਕਹਿੰਦੇ ਆ ਵੀ ਧਾਰਮਿਕ ਸਥਲਾਂ 'ਤੇ ਵੀ ਚੰਗੀਆਂ ਰੂਹਾਂ ਹੁੰਦੀਆਂ,
ਹਾਂ ਬਿਲਕੁਲ ਹੁੰਦੀਆਂ, ਉੱਥੇ ਸਭ ਤੋਂ ਜ਼ਿਆਦਾ ਹੁੰਦੀਆਂ, ਧਰਮ ਸਥਾਨਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ, ਬਿਲਕੁਲ ਹੁੰਦੀਆਂ ਨੇ, ਬਿਲਕੁਲ।
ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ।
ਕਿਉਂਕਿ ਆਪਣਾ ਉਹ ਚੰਗੀਆਂ ਰੂਹਾਂ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਆਨੰਦ ਆਉਂਦਾ ਨਾਮ ਬਾਣੀ ਪਰਮਾਤਮਾ ਦਾ ਨਾਮ ਸੁਣ ਕੇ, ਉਹਨਾਂ ਦੀ ਗਤੀ ਉੱਥੋਂ ਹੁੰਦੀ ਆ, ਠੀਕ ਹੈ।
ਹੂੰ
ਉਹਨਾਂ ਨੂੰ ਆਨੰਦ ਆਉਂਦਾ, ਉਹਨਾਂ ਨੇ ਮੰਗਿਆ ਉਹ ਹੁੰਦਾ, ਉਹਦਾ ਨਾਮ ਬਾਣੀ ਮੰਗਿਆ, ਜਿੱਥੇ ਸਤਸੰਗ ਹੋ ਰਿਹਾ ਉੱਥੇ ਬੈਠ ਜਾਂਦੇ ਉਹ।
ਕਈ ਕਹਿੰਦੇ ਦਰਬਾਰ ਸਾਹਿਬ ਵੀ ਬਹੁਤ ਹੁੰਦੇ।
ਦਰਬਾਰ ਸਾਹਿਬ ਕੀ ਸਾਰੇ ਪਾਸੇ ਹੁੰਦੇ ਆ, ਸਾਰੇ ਧਰਮ ਸਥਾਨਾਂ 'ਤੇ ਹੁੰਦੇ ਆ ਜਿਹੜੀ ਚੰਗੀਆਂ ਰੂਹਾਂ ਸਾਰੇ। ਤੇ ਕਈ ਜਿਹੜੀਆਂ ਕਹਦੇ ਵੀ ਉਹਨਾਂ ਨੇ ਮੰਗ ਹੀ ਇਹ ਰੱਖੀ ਹੁੰਦੀ ਆ ਕਿ ਪਰਮਾਤਮਾ ਬਸ ਆਪਣੇ ਚਰਨਾਂ 'ਚ ਮੈਨੂੰ ਜਿੱਥੇ ਤੇਰਾ ਨਾਮ ਬਾਣੀ ਜਪਿਆ ਜਾਂਦਾ, ਮੈਨੂੰ ਤਾਂ ਆਪ ਮਰੇ ਤੋਂ ਬਾਅਦ 'ਚ ਵੀ ਬਸ ਆਪਣੇ ਇੱਥੇ ਹੀ ਰੱਖੀ ਤੂੰ। ਕਹਿੰਦੇ ਨਾ ਕਈ ਜਾਣੇ ਮੱਥਾ ਟੇਕਣ ਜਾਣੇ, ਕਹਿੰਦੇ ਰੱਬਾ ਮੈਨੂੰ ਤਾਂ ਉਰੇ ਹੀ ਰੱਖ ਲਈ ਤੂੰ, ਠੀਕ ਹੈ।
ਹੂੰ
ਮੰਗ ਹੁੰਦੀ ਆ ਨਾ, ਉਹ ਕੀ ਆ, ਉਹ ਕਹਿੰਦਾ ਓਕੇ ਡਨ ਤਥਾਸਤੂ, ਠੀਕ ਹੈ, ਲੈ ਵੀ ਠੀਕ ਹੈ, ਠੀਕ ਹੈ। ਕਈਆਂ ਨੇ ਮੰਗਿਆ ਉਹ ਹੁੰਦਾ, ਮੰਗ ਕੀ ਆ ਤੁਹਾਡੀ ਉਹ ਡਿਪੈਂਡ ਕਰਦੀ ਆ। ਪਰਮਾਤਮਾ ਨਾ ਸੁਣਦਾ ਸਾਰਿਆਂ ਦੀ ਆ, ਮੰਨਦਾ ਕਿਸੇ ਕਿਸੇ ਦੀ ਆ।
ਹੂੰ
ਤੁਹਾਡੀ ਮੰਗ ਕਿਸ ਤਰੀਕੇ ਦੀ ਉਹ 'ਤੇ ਡਿਪੈਂਡ ਕਰਦਾ।
ਹੂੰ
ਜੇ ਤੁਸੀਂ ਧਾਰਮਿਕ ਸਥਾਨਾਂ 'ਤੇ ਦੁਨਿਆਵੀ ਚੀਜ਼ ਮੰਗਣ ਜਾਣਾ, ਫਿਰ ਤੁਸੀਂ ਗਲਤ ਜਗ੍ਹਾ ਜਾ ਰਹੇ ਹੋ। ਬੱਚੇ ਦੀ ਮੰਗ, ਗੱਡੀ ਦੀ ਮੰਗ, ਘਰ ਦੀ, ਸੰਸਾਰੀ ਚੀਜ਼ ਦੀ ਵਸਤ ਜੇ ਮੰਗਣ ਜਾ, ਫਿਰ ਤੁਸੀਂ ਧਰਮ ਸਥਾਨ 'ਤੇ ਨਾ ਜਾਓ। ਉਹ ਤੁਹਾਡੇ ਆਟੋ ਮੋਡ, ਤੁਹਾਡੇ ਕਰਮਾਂ ਦੇ ਮੁਤਾਬਕ ਜੋ ਲਿਖਿਆ ਤੁਹਾਨੂੰ ਆਟੋ ਮੋਡ 'ਤੇ ਮਿਲਣਾ ਮਿਲਣਾ ਹੈ।
ਹੂੰ
ਮੈਂ ਜੇ ਰੀਚਾਰਜ ਕਰਾਇਆ 300 ਦਾ ਮਹੀਨੇ ਦਾ, ਤੇ ਉਹ ਮਹੀਨਾ ਇੱਕ ਚੱਲਣਾ ਹੀ ਚੱਲਣਾ ਭਾਜੀ, ਠੀਕ ਹੈ।
ਲੋਕੀ ਬਾਬਾ ਬੁੱਢਾ ਸਾਹਿਬ ਜਾਂਦੇ ਤਾਂ ਹੈ ਪੁੱਤ ਦੀ ਦਾਤ ਮੰਗਣ।
ਮੈਂ ਉਹ ਦੱਸਦਾ ਨਾ।
ਬਾਬਾ ਦੀਪ ਸਿੰਘ ਗੁਰਦੁਆਰੇ ਵੀ ਜਾਂਦੇ ਆ।
ਜੇ ਮੈਂ ਉਹ ਦੱਸਦਾ ਹੁਣ, ਉਹ ਚੀਜ਼ ਦਾ ਦੱਸਦਾ ਜਿਹੜੀ ਹੁਣ ਉੱਥੇ ਜਾ ਕੇ ਕਰਦੇ ਕੀ ਆ, ਜਾ ਕੇ ਕਰਦੇ ਕੀ ਆ? ਪਹਿਲਾਂ ਕੀ ਜਪਦੇ ਆ ਉਹ? ਪਾਠ ਕਰਦੇ ਆ।
ਪਾਠ ਕਰਦੇ ਆ।
ਹਨਾ?
ਫਿਰ ਅਰਦਾਸ ਕਰਦੇ।
ਫਿਰ ਅਰਦਾਸ ਕਰ। ਹੁਣ ਉਹ ਪਾਠ ਕੀ ਆ? ਉਹ ਪਰਮਾਤਮਾ ਦੇ ਨਾਮ ਦੀ ਕਰੰਸੀ ਆ। ਠੀਕ ਹੈ। ਕਹਿੰਦੇ ਇੰਨੇ ਸੁਖਮਨੀ ਸਾਹਿਬ ਕੀਤੇ ਉੱਥੇ ਜਾ ਕੇ, ਉੱਥੇ ਇੰਨੇ ਗੇੜੇ ਮਾਰੇ, ਉੱਥੇ ਬਾਬਾ ਦੀਪ ਸਿੰਘ ਜੀ ਜਾ ਕੇ ਇੰਨੇ ਸੁਖਮਨੀ ਸਾਹਿਬ ਕੀਤੇ, ਚੁਪਹਿਰਾ ਕੱਟਿਆ, ਫਿਰ ਮੇਰਾ ਭਲਾ ਹੋ ਗਿਆ।
ਚੁਪਹਿਰੇ ਕੱਟੇ।
ਉੱਥੇ ਜਾ ਕੇ ਤਾਂ ਨਾਮ ਜਪਿਆ ਨਾ। ਹੁਣ ਉਹ ਨਾਮ ਦੀ ਕਰੰਸੀ ਆ। ਹੁਣ ਐਗਜ਼ਾਮਪਲ ਦੁਨਿਆਵੀ ਕਰੰਸੀ ਤੇ ਲੈ ਲਓ। ਹੁਣ ਦੁਨਿਆਵੀ ਕਰੰਸੀ ਭਾਜੀ ਮੈਂ ਭਾਵੇਂ ਪੈਰਾਂ ਥੱਲੇ ਰੱਖ ਲਵਾਂ, ਠੀਕ ਹੈ, ਤੇ ਭਾਵੇਂ ਮੈਂ ਦੁਕਾਨ ਤੇ ਦੇ ਦੇਵਾਂ, ਭਾਵੇਂ ਤੁਹਾਨੂੰ ਦੇ ਦਾਂ, ਤੁਸੀਂ ਲੈਣੋਂ ਮਨਾ ਤਾਂ ਨਹੀਂ ਕਰੋਗੇ ਵੀ ਇਹ ਚੱਲਣੀ ਨਹੀਂ ਹੈਗੀ, ਪੈਰਾਂ ਥੱਲੇ ਰੱਖਤੀ ਸੀ ਤੁਸੀਂ ਇਹ ਤਾਂ, ਹਨਾ, ਚੱਲੂਗੀ ਨਾ। ਮੈਂ ਭਾਵੇਂ ਕੂੜੇ ਤੇ ਸੁੱਟਦਾ ਤਾਂ ਵੀ ਚੱਕਣਾ ਨਹੀਂ ਲੋਕਾਂ ਨੇ, ਹਨਾ। ਉਸੇ ਤਰ੍ਹਾਂ ਪਰਮਾਤਮਾ ਦੇ ਨਾਮ ਦੀ ਕਰੰਸੀ ਜਿਹੜੀ ਹੈ ਨਾ, ਉਹ ਅਸੀਂ ਆਪਣਾ ਧਨ ਜਿਹੜਾ ਬੈਂਕ ਬੈਲੈਂਸ ਉਹ ਘੱਟ ਕੀਤਾ ਹੈ। ਨਾਮ ਨਹੀਂ ਨਾ ਜਪਦੇ ਆਪਾਂ। ਜੇ ਘਰ 'ਚ ਹੀ ਨਾਮ ਜਪਦੇ ਹੋਈਏ, ਫਿਰ ਸਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਠੀਕ ਹੈ। ਪਰ ਉਹ ਪਾਰਟਿਕੂਲਰ ਸਥਾਨ ਤੇ ਸੰਗਤ ਇਕੱਠੀ ਹੁੰਦੀ ਆ। ਆਪਾਂ ਘਰੇ ਬੈਠੇ ਜਪਾਂਗੇ, ਆਪਾਂ ਕਹਿੰਦੇ ਆ ਵਾਹਿਗੁਰੂ ਜਪਿਓ, ਵਾਹਿਗੁਰੂ। ਹੁਣ ਆਪਾਂ ਹੁਣ ਵਾਹਿਗੁਰੂ ਜਪਿਆ, ਮੈਂ ਪਹਿਲਾਂ।